ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੱਲ ਵੀ ਚੱਲ, ਆ ਜਾ ਆਪਣੇ ਵਾਲੀ ਪਰ ਆ ਜਾ ਉੱਧਰ। ਇਹਨੂੰ ਛੱਡ ਦੇ। ਤੂੰ ਇਹਦੇ ਵਾਲੀ ਕੋਲ ਕੀ ਕਰਨ ਗਿਆ? ਥੱਲੇ ਆ ਜਾ।
ਦੇਖ ਲਾਂ ਤੇ ਗੇੜਾ ਮਾੜਾ ਜਿਹਾ।
ਆ ਜਾ, ਆ ਜਾ ਥੱਲੇ। ਕੀ ਹੋ ਗਿਆ ਚਾਚਾ?
ਉਹ ਕੁਛ ਨਹੀਂ, ਗੋਗੀ ਦਾ ਵਹਿਮ ਕਰਿਆ ਦੂਰ। ਗੋਗੀ ਕਹਿੰਦਾ ਗੇਅਰ ਨਹੀਂ ਸਹੀ ਪੈਂਦੇ, ਮੈਂ ਕਿਹਾ ਪੈਂਦੇ ਨਹੀਂ ਹੈਗੇ।
ਸੀਟ ਪਰ ਬੈਠ ਜਾ। ਚੱਲ, ਚੱਲ, ਚੱਲ ਛੇਤੀ। ਉੱਪਰ ਬੈਠ ਕੇ ਦੋ ਘੁੱਟਾਂ ਭਰ। ਚਲੋ, ਸ਼ੀਲਡ ਲਾਓ ਉਹਦੀ। ਚੱਲ ਵੀ ਚੱਲ, ਇਹਦਾ ਕਟਰ ਬਾਹਰ ਮੋੜੋ। ਕੱਢੋ, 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 ਟਰਾਲਾ ਕੱਢੋ, ਚਲੋ।
ਨਹੀਂ। ਫੇਰ ਵੀ ਉਹੀ ਹਾਲ ਤਾਂ। ਫਿਰ ਕਹਿੰਦਾ ਇੱਕ ਹੋਰ ਲੈ ਲਈਏ, ਫੇਰ ਉਹੀ ਹਾਲ ਆ। ਕਹਿੰਦਾ ਇੱਕ ਹੋਰ ਲੈ ਲਈਏ, ਚੱਲ ਸੁਖੀ ਹੋ ਜੂਗੇ, ਆ ਫੇਰ ਉਹੀ ਹਾਲ ਆ।
ਫੇਰ ਉਹੀ ਹਾਲ ਆ।
ਕੰਮ ਤਾਂ ਹਫ਼ਤੇ ਦਾ
ਹਫ਼ਤਾ ਕਿੱਥੇ, ਹਫ਼ਤਾ ਕਿੱਥੇ, 3 ਦਿਨ ਦੀ ਰਹਿ ਗਈ ਖੇਡ।
25, 26 ਤੱਕ।
25, 26 ਕਿੱਥੇ, 22 ਤਰੀਕ ਤੱਕ ਦੇਖਿਓ ਤੁਸੀਂ, 22, 23 ਤੱਕ ਐਨ ਸਾਫ਼ ਹੋ ਜਾਣਾ ਏਰੀਆ। ਲੈ ਮੈਨੂੰ ਮਸ਼ੀਨ ਕੱਢ ਲੈਣ ਦੋ। ਗੋਗੀ ਥੋੜ੍ਹੀ ਅੱਗੇ ਹੋ ਜੂ, ਆ ਸਟੈਂਡਰਡ ਦੇਖ, ਪਾਰਕਿੰਗ ਬੰਦ ਕਰਾ ਉਹਦੀਆਂ। ਆਹੀ ਤਾਂ ਚੀਜ਼ ਹੈ, ਆਹੀ ਤਾਂ ਕੁਆਲਿਟੀ ਹੈ ਸਾਡੀ ਸਟੈਂਡਰਡ ਦੀ। Okay, okay, okay. ਚੰਗਾ ਵੀ ਸਾਥੀਓ, ਪਾ ਲਿਆ ਬਾਬੇ ਵਾਲਾ ਗੇਅਰ। ਮੋਟਰਸਾਈਕਲ ਤੂੰ ਆਪਣੇ ਵਾਸਤੇ ਚਾਹੀਦਾ ਤਾਂ ਆਪਾਂ ਨੂੰ। ਚਾਹੇ ਚਾਚਾ ਹੀ ਲਿਆਊਗਾ ਜਾਂ ਚਾਚਾ ਲਿਆਊਗਾ। ਚੱਲ ਆ ਜਾ, ਚੱਲ ਲਿਆ ਮੋਟਰਸਾਈਕਲ ਲਿਆ, ਗਬਲੀ ਗਲੀ ਚ ਨੂੰ ਕੱਢ ਲਿਆ। ਅੱਜ ਤੁਸੀਂ ਪਹਿਲਾਂ ਤਾਂ ਕੱਪੜਿਆਂ ਤੋਂ ਆਈਡੀਆ ਲਾਓ, ਕਹਿੰਦੇ ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ। ਕਰਮ ਵਾਲੀਆਂ ਦੋਏ ਸਟੈਂਡਰਡ ਇਕੱਠੀਆਂ ਹੀ ਰੁਕੇ ਇੱਕੋ ਟਾਈਮ। ਆ ਪਾ ਕੇ ਹਟਿਆ ਬੈਰਿੰਗ ਬੂਰਿੰਗ ਦੇ ਲੋ, ਕਿਹੜੇ ਹੱਥਾਂ ਨਾਲ ਰੋਟੀ ਚੱਲ ਰਹੀ ਹੈ ਅੱਜ। ਆ ਲੈ ਮਾਰੋ ਨਿਗਾਹ ਦੇ। ਆਇਓ ਰੋਟੀ ਖਾ, ਬਸ ਆਇਓ ਚੱਲਦਾ ਹੁਣ 2-4 ਦਿਨ ਤਾਂ ਸਾਰੇ ਅੰਦਰਲੇ ਸਾਲੇ ਕੈਸਟਰੋਲ ਦੇ ਪੂਰੇ ਹੋ ਜਾਣੇ ਐ। ਫੁੱਫੜਾ ਮਾ 2 ਦਿਨਾਂ ਚ ਤੇਲ ਪਾਣੀ ਆਪਣਾ ਵੀ ਗਰੀਸ ਗਰੂਸ ਸਾਰਾ ਪੂਰਾ ਹੋ ਜਾਣਾ ਹੈ ਕਿ ਨਹੀਂ? ਲਓ ਜੀ, ਸਾਧੂਗੜ੍ਹ ਆਏ ਵੇ ਆ ਤੇ ਇੱਥੇ ਹੁਣ ਭਰੀ ਆਪਣੇ ਟਰਾਲੀ। ਅੱਜ ਦੋ ਮਸ਼ੀਨਾਂ ਪਿੰਡ ਹੈ ਤੇ 2 ਦਿਨ ਦਾ ਕੰਮ ਰਹਿ ਗਿਆ ਤੇ ਇੰਨਾ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਚੱਲਿਆ ਕੰਮ ਤੇ ਵੀ 2 ਦਿਨ ਤਾਂ ਐਨ ਪੂਰਾ ਦਿਨ ਰਾਤ ਹੀ ਹੋਇਆ ਪਤਾ ਕੰਮ ਵੀ ਸਵੇਰੇ 3-4 ਵਜੇ ਖੜਾਉਣ ਤੇ। ਜੋ ਹੈ 3630, ਤਕੜੀ ਚੀਜ਼ ਹੈ, ਤਕੜੀ ਚੀਜ਼ ਹੈ। ਹੈਗਾ ਵਜਨ ਸੋਹਣਾ ਟਰਾਲੀ 'ਚ। ਇਹ ਚੱਲੀ ਟਰਾਲੀ ਹੁਣ?
ਉਹ ਤਾਂ ਕਹਿ ਕਹਿੰਦਾ ਫੌਜੀ ਦੇ ਦੇਣਾ ਜੀ।
ਅੱਛਾ, ਅੱਜ ਥੋੜ੍ਹੀ ਜਿਹੀ ਮਸ਼ੀਨ ਦੀ ਕਰੀਏ ਸੀਪਾਂ ਬੰਦ ਕਰਿਆ, ਥੋੜ੍ਹੀ ਜਿਹੀ ਸਫਾਈ ਵਧਾਈ।
ਵਾਧੂ ਹੈ, ਨੀਚੇ ਨਾ ਗੇਰਿਆ ਹੌਲੀ ਹੌਲੀ। ਕਰਤਾ ਮੈਂ ਹੁਣੇ ਕਰਕੇ ਨਾ ਭੇਜ ਦੇ।
ਕਿਆ ਨਾਮ ਕਿਆ ਉਹਦਾ ਆੜ੍ਹਤੀ ਦਾ?
ਇਹ ਟਰਾਲੀ ਇਹਦੇ ਵਿੱਚੋਂ ਕੱਢਣੀ ਹੈ, ਉਹ ਦੇਖੋ ਕਿੰਨਾ ਰਗੜਤਾ। ਹਾਂ, ਇਹਨੇ ਬੁਸ਼ ਦਾ ਵੀ ਰਗੜਤਾ ਖਾਸਾ ਉਹਦੇ।
7 ਕੁਇੰਟਲ ਭਾਰੀ ਆ ਦੂਈ ਟਰਾਲੀ ਆਪਣੀ ਇਹਦੇ ਨਾਲੋਂ।
6? ਦੇਖੋ ਅੱਜ ਦਾ ਐਨ ਕਰਿਆ ਪਿਆ ਪੀਣਾ ਪੂਰਾ।
ਦੁਕਾਨ ਨੰਬਰ?
ਦੁਕਾਨ ਨੰਬਰ ਸਾਲਾ ਨਹੀਂ 31 ਹੈ, ਨਹੀਂ ਬਸ ਕੁਲਦੀਪ ਕਹਿ ਰਹੀ, ਇਕੱਲੇ ਹੀ ਆ ਕੁਲਦੀਪ ਉੱਥੇ।
ਹੋਰ ਕਿਆ ਵੱਜਦਾ ਕੋਈ?
ਭਾਗਾ ਚਾਚਾ ਲੱਗਿਆ ਵਾ ਚਲਾਉਣ ਮਸ਼ੀਨ ਅੱਜ, ਤੇ ਹੁਣ ਰੋਟੀ ਰੂਟੀ ਖਿਲਾਈ ਆ ਉਹਨੂੰ। ਤੇ ਕਿਰਪਾ ਮਹਾਰਾਜ ਦੀ ਪੂਰੀ ਐਨ ਵਧੀਆ। 40 45, 40 45, ਇੱਥੇ ਤੱਕ ਇੱਕ ਮਸ਼ੀਨ ਰੋਜ਼ ਕੰਮ ਕਰ ਜਾਂਦੀ ਹੈ। ਹੁਣ ਆਹ ਭਰਨੀ ਹੈ। ਇਹ ਤੋਂ ਬਾਅਦ ਸਾਡੇ ਕੋਲੇ ਹਲੇ ਜਣੀ ਪਏ ਆ, ਸ਼ਾਮ ਦੇ ਵੱਜ ਗਏ 4:30, 5 ਪਏ ਆ, 14-15 ਕਿੱਲੇ ਹਲੇ ਹੋਰ ਲਵੇਟ ਦੇਣੇ ਆ ਰਾਣੀ ਨੇ। ਹੁਣ ਲੰਬੇ ਘੇਰੇ ਆ, 5-5, 6-6 ਕਿੱਲਿਆਂ ਦੇ ਘੇਰੇ ਆ। ਸਮਝ ਲਓ ਘੰਟੇ ਦੀ ਚਾਰ ਰਗੜੀ ਜਾਂਦੀ ਹੈ ਬੜੀ ਐਨ ਆਪਣੀ। ਤਾਂ ਅੱਜ ਦੂਈ ਕੰਬਾਈਨ ਨੇ ਛੇ ਸਟਾਫ ਵਾਕਰ ਵਾਲੀ ਦੇ, ਉਹਦੀ ਆਵਾਜ਼ ਹੀ ਆਉਣ ਲੱਗੀ। ਉਹਦੇ ਪੱਟ ਕੇ ਦੇਖਿਆ, ਇੰਡਕਸ਼ਨ ਦੇ ਵਾਇਰਿੰਗ ਬੂਰਿੰਗ 'ਚ ਦੇਖੇ ਉਹਦੇ, ਉਹ ਠੀਕ ਤੇ ਸਾਲੇ। ਫੇਰ ਨਾ ਕੋਈ ਸਮਝ ਲੱਗੇ। ਮੈਂ ਹੁਣ ਇਹਨੂੰ ਜੋੜੋ, ਇਹਨੂੰ ਚਲਾ ਦਿਓ, ਜਦ ਖੜ ਗਈ ਜਦ ਇਹ ਦੇਖਣੀ ਹੈ, ਰੋਕਣੀ ਨਹੀਂ ਹੁਣ। ਕੋਈ ਕੜਕੜ ਕਰਦੀ ਹੈ, ਕੁਛ ਕਰਦੀ ਹੈ, ਅੱਜ ਦੀ ਦਿਹਾੜੀ ਤਾਂ ਜਮਾ ਹੀ ਨਹੀਂ ਰੋਕਣੀ। ਜਦ ਬਹੁਤਾ ਹੀ ਹੋਊਗਾ ਕੰਮ ਫੇਰ ਰੋਕਣੀ ਹੈ। ਹੁਣ ਫਿੱਟ ਕਰਾ ਕੇ ਪਹਿਲਾਂ ਉਹਨਾਂ ਨਾਲ ਆਇਆ ਤਾਂ ਮੈਨੂੰ ਇੱਧਰ ਤੇ ਫੋਨ ਆ ਗਿਆ, ਕਹਿੰਦੇ ਆ ਜਾ ਵੀ ਇੱਧਰ ਦੇ ਵੀ ਦੋ ਹੋ ਗਏ, ਨਾਲੇ ਘਰ ਤੋਂ ਬੈਰਿੰਗ ਚੱਕਦੇ ਆ। ਬੈਰਿੰਗ ਬੂਰਿੰਗ ਲੈ ਕੇ ਆਇਆ। ਫਿਰ ਚਾਹ ਪਈ ਆ, ਚਾਹ ਪਾ ਥੋੜੀ ਜਿਹੀ ਫਿਰ। ਹਾਂ, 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 ਉੱਥੇ ਚੱਲ। ਹਵਾ ਨੇ ਦੇਖ ਲਾ ਕਿਆ ਧੂੰਆਂ ਕੱਢਿਆ ਵਾ ਸਾਲੀ ਨੇ, ਹੈਂ। ਕੋਈ ਸੁਰੇ ਨਹੀਂ ਦਿੰਦੀ। ਅੱਛਾ, ਪੜ੍ਹਾਈ ਕਰਨੀ ਵੀ ਔਖੀ ਰਹਿੰਦੀ, ਅੱਖਾਂ 'ਚ ਗਰਦਾ ਬਹੁਤ ਪੈਂਦਾ ਹੈ। ਹੈਂ? ਆਪਣੀ ਹੁਣ ਦੇਖਦੇ ਆਂ ਵੀ ਜੇ ਤਾਂ ਅੱਜ ਟਾਈਮ ਲੱਗਿਆ, ਅੱਜ ਭਰਦੇ ਆਂ ਇੱਕ ਦੋ ਟਰਾਲੀ, ਨਹੀਂ ਤਾਂ ਫਿਰ ਕੱਲ ਤੇ ਕੱਲ ਨੂੰ ਵੀ ਮੁਸ਼ਕਲ ਹੈ, ਜਾਂ ਫਿਰ ਕੱਲ ਕੁੱਲ ਨੂੰ ਵੇਲੇ ਕੁ ਵੇਲੇ ਜੇ ਲੱਗਿਆ ਮਾੜਾ ਮੋਟਾ ਰਾਤ ਬਰਾਤ ਟਾਈਮ। ਮੌਸਮ ਖਰਾਬ ਹੈ ਬਾਈ, ਡਰ ਲੱਗਦਾ ਸਾਲਾ ਅਸਲ 'ਚ ਕਰੇ ਕੀ। ਆ ਦੇਖ ਲਓ ਕੱਲ ਕੀ ਹਾਲਾਤ ਹੋ ਗਏ ਤੇ ਕਿਤੇ ਕਿਤੇ ਤਾਂ ਇੰਨਾ ਮੀਂਹ ਗਿਰਿਆ ਵੀ ਹੱਦੋਂ, ਮੈਂ ਕਹਿੰਦਾ ਹੱਦੇ ਟੁੱਟ ਗਈ, ਵਿਛਾ ਗਿਆ ਕਣਕਾਂ। ਆ ਜੀ ਕਣਕਾਂ ਦੇ ਫੂਸ ਨਹੀਂ ਰਹੇ ਖੇਤਾਂ 'ਚ, ਫੂਸ ਵੀ ਸਾਰੀ ਨੇਰੀ ਉਡਾ ਲੇਗੀ। ਐ ਇਕੱਲੇ ਕਰਚੇ ਕਰਚੇ ਛੱਡਦੇ। ਆਪਣਾ ਗਵਾਂਢੀਆਂ ਦੇ ਮਾਰਿਆ, ਗਵਾਂਢੀਆਂ ਵਾਲਾ ਚੱਕ ਕੇ ਗਾਹਾਂ ਮਾਰਿਆ, ਗਵਾਂਢੀਆਂ ਦਾ ਵੀ ਨਹੀਂ ਛੱਡਿਆ ਕਿਤੇ ਕਿਤੇ ਤਾਂ, ਇਹੋ ਜਿਹੇ ਹਾਲਾਤ ਹੋ ਗਏ। ਬਸ ਹੁਣ ਇੱਕ ਦੋ ਦਿਨ ਦੇ ਵਿੱਚ ਆਪਣਾ ਵੀ ਲਾਉਣਾ ਨੰਬਰ ਵਾਲਿਆ। ਕਿੱਲੇ 10 ਕੇ ਵੱਢੇ ਆ ਹਲੇ, 10-12 ਕਿੱਲੇ ਵੱਢੇ ਤੇ ਉਦਣ ਦੋ ਟਰਾਲੀਆਂ ਭਰੀਆਂ ਤੀਆਂ ਤੇ ਤਕਰੀਬਨ ਉਦਣ ਠੀਕ ਰਿਹਾ ਆਪਣਾ, ਸਵਾ ਕੁ 21, 21 ਦੇ ਲਗਭਗ ਰਿਹਾ ਉਦਣ ਦਾ ਝਾੜ। ਬਸ ਇੰਨਾ ਕੁ ਰਹੇ, 20 21, 20 21 ਆਈ ਜਾਵੇ ਤਾਂ ਵੀ ਬਹੁਤ ਆ, ਵਾਧੂ ਹੈ। ਕਿਤੇ ਮਣਾਂ 'ਚ ਚੱਲਦਾ ਆਪਣੇ ਆ ਕੁਇੰਟਲਾਂ 'ਚ, 8 ਕਨਾਲ ਦਾ ਕਿੱਲਾ ਕੁਇੰਟਲਾਂ 'ਚ ਚੱਲਦਾ ਆਪਣੇ ਕੋਲ। ਇਹਦੇ ਉਹ ਬੈਰਿੰਗ ਟੁੱਟ ਗਏ ਤੇ ਜਿਹੜੀ ਉਹ ਰੀਲ ਵਾਲੀ ਉੱਪਰ ਚੈਨ ਨਹੀਂ ਚੱਲਦੀ ਹੁੰਦੀ, ਜਿਹਦੇ ਉੱਪਰ ਤੇ ਆਪਣੀ ਰੀਲ ਨੂੰ ਚਾਲ ਦਿੱਤੀ ਵੀ ਹੁੰਦੀ ਆ, ਰੀਲ ਦੀ ਬੈਲਟ ਚੜ੍ਹਦੀ ਹੈ ਜਿਹੜੀ, ਉਹ ਚੈਨ ਦਾ ਹੋ ਗਿਆ ਤਾ। ਉਹਦੇ ਬੈਰਿੰਗ ਟੁੱਟ ਗਏ ਤੇ ਨਾਲ ਦੀ ਬੈਰਿੰਗ ਤੇ 16 ਮਾਡਲ ਦੇ। ਸ਼ਾਇਦ ਮੈਨੂੰ ਲੱਗਦਾ ਵੀ ਇਸ ਵਾਰ ਗਰੀਸ ਹੋਏ ਵੀ ਨਹੀਂ ਉਹ, ਜਿੱਥੇ ਤੱਕ ਮੈਨੂੰ ਲੱਗਦਾ, ਤਾਂ ਹੀ ਟੁੱਟੇ ਉਹ। ਨਹੀਂ ਟੁੱਟਣ ਦੀ ਨੌਬਤ ਆਉਂਦੀ ਨਹੀਂ ਉਹ ਬੈਰਿੰਗਾਂ ਦੀ, ਚੱਲਣਾ ਤਾਂ ਮਸਤ ਦੀ ਚਾਲ ਹੁੰਦਾ। ਹੁਣ ਦੋਵੇਂ ਨਵੇਂ ਪਾਤੇ, ਕੱਢਦੇ ਕੱਢਦੇ ਮੈਂ ਦੂਆ ਵੀ ਮਾਰਿਆ ਰਗੜਦਾ, ਮੈਂ ਛੱਡ ਸਾਲ ਨੂੰ, ਹੁਣ ਦੋਏ ਨਵੇਂ ਹੀ ਪਾਉਣੇ ਆ। ਵਿੱਚ ਪਿਆ ਵੀ ਤਾਂ ਇੱਕ ਬੈਰਿੰਗ ਤਾਂ ਜਣੀ ਦੋ, ਫਿਰ ਮੈਂ ਘਰ ਤੋਂ ਨਵੇਂ ਲਿਆਇਆ ਤਾਂ ਫਿਰ ਮੈਂ ਉਹੀ ਚਾੜਤੇ ਫਿਰ। ਮੌਸਮ ਆਹ ਅੱਜ ਵੀ ਗੜਬੜ ਵਾਲਾ ਹੀ ਆ। ਹੈਂ? ਐਤਕੀ ਤਾਂ ਦੁਖੀ ਬਹੁਤ ਕਰਿਆ ਇਹਨੇ। ਅੱਛਾ, ਜਦ ਲੋੜ ਹੋਊ ਜੀਰੀਆਂ 'ਚ, ਜਦ ਦੇਖੀਂ ਪੈਣਾ ਨਹੀਂ ਫਿਰ ਇਹਨੇ। ਫੇਰ ਕਹੂਗਾ ਵੀ ਫੇਰ ਸੋਕੇ 'ਚ ਮਾਰੂ ਇਹ। ਫੇਰ ਕਹੂਗਾ ਛਬੀਲਾਂ ਲਾਓ, ਮਿੱਠੇ ਚੌਲ ਕਰੋ, ਹੈਂ? ਫੇਰ ਛਬੀਲਾਂ ਲਵਾਊਗਾ ਸਾਤੇ। ਲਓ ਭਾਈ ਮਿੱਤਰੋ, ਸੋਹਣਾ ਰੁ ਰਿਹਾ ਮਹਾਰਾਜ ਦੀ ਕਿਰਪਾ ਨਾਲ। ਜੇ ਜ਼ਿਆਦਾ ਸੋਹਣਾ ਕਹਿ ਦੇ ਨਾ, ਫਿਰ ਰੁਕ ਜਾਂਦੀ ਹੈ ਇਹ, ਇਹ ਨਜ਼ਰਾਂ 'ਚ ਆ ਜਾਂਦੀ ਹੈ ਰਾਣੀ ਸਾਡੀ ਇਹ। ਜ਼ਿਆਦਾ ਨਹੀਂ ਕਹਿਣਾ ਬਸ, ਬਸ ਠੀਕ ਹੈ, ਸਾਡਾ ਚੱਕਾ ਘੁੰਮ ਰਿਹਾ। ਬਸ ਇੰਨਾ ਇੰਨਾ ਕੁ ਘੁੰਮੀ ਜਾਵੇ, ਬਥੇਰੀ ਬੜੀ ਫਾਂਟ ਲਿਆਂਦੀ ਇਹਨੇ, ਆਪੇ ਪੂਰਾ ਕਰ ਦੇਣਾ ਗੋਡਾ। ਓ ਕੋਈ ਨਾ, ਕੋਈ ਨਾ, ਉਹੀ ਮਾਰਦਾ। ਇੱਧਰਲੇ ਪਾਸੇ ਲਿਆ, ਪਰਲੇ ਪਾਸੇ ਲਾ ਲੈ। ਅਜੇ ਫੁੱਲ ਦੂਏ ਹਾਈ ਤੇ ਹੈ ਨਹੀਂ ਅਜੇ। ਤਾਂ ਵੀ ਵਧੀਆ ਤੋਰਾ ਮਸ਼ੀਨ ਦਾ। ਹਵਾ ਫੁੱਲ ਤੇਜ਼ ਆ।
ਆ ਗਿਆ ਸੂਰਜ ਛਿਪਣੇ ਵੱਲ। ਬੜਾ ਸੋਹਣਾ ਮੌਸਮ ਹੋ ਜਾਂਦਾ ਆਹ ਟਾਈਮ 'ਚ। ਤੂੜੀ ਵਾਲੀਆਂ ਮਸ਼ੀਨਾਂ ਚੱਲ ਪੈਣੀਆਂ ਹੁਣ, ਉਹਨਾਂ ਪਰ ਵੀ ਐਂ ਹੋਇਆ ਕਰਨਾ। ਆਹ ਟਾਈਮ 'ਚ ਜਾ ਕੇ ਮਾੜਾ ਜਿਹਾ ਜੀ ਜਿਹਾ ਲੱਗਣ ਲੱਗਦਾ ਫਿਰ। ਲਓ ਜੀ, ਕਹਿੰਦੇ ਸੋਨੀ ਮਾਨ ਸਾਡੇ ਵਿੱਚ। ਉਹ ਪਾਵਰ ਬੈਂਕ ਫੜਾ ਕੇ, ਪਾ ਫੜਾ ਗਿਆ। ਹੋ ਠੀਕ ਹੈ ਬਾਈ, ਵਕਤ ਮਾਰ ਲੈਂਦਾ ਸੋਨੀ ਯਾਰ।
ਅੱਜ ਤਾਂ ਲਕੀਰਾਂ ਕਢਾ
ਹਨਾ, ਸਾਲੀਆਂ ਲਕੀਰਾਂ ਕਢਾਤੀਆਂ, ਦੋਏ ਭੈਣਾਂ ਕਰਤੀਆਂ ਇਕੱਠੀਆਂ।
ਠੀਕ ਆ,
ਦੋਏ ਭੈਣਾਂ ਫੇਰ ਜਾ ਖੜਦੀਆਂ, ਇਕੱਠੀਆਂ ਹੀ ਖੜਦੀਆਂ ਸੋਨੀ। ਹੈਂ? ਨਜ਼ਰ ਦੋਵਾਂ ਨੂੰ ਲਾ ਦੀ ਚੰਦਰੀਆਂ ਨੂੰ।
ਕੰਮ ਛੋਟਾ ਜਿਹਾ ਤਾਂ ਮੇਰੇ 4 ਘੰਟੇ ਮਰਾਤੇ ਸਾਲਾ, ਦੇਖਿਆ।
ਉਹ ਤੇਰਾ ਤਾਂ ਛੱਡ, ਉਹ ਤੋਂ ਬਾਅਦ ਸਾਡਾ ਦੇਖ ਲੈ ਤੂੰ, ਕਿਆ ਫੁੱਦੂ ਜਿਹਾ ਕੰਮ ਤਾਂ ਸਾਲਾ। ਅੱਜ ਅਸੀਂ ਨਹੀਂ ਬੋਲਣਾ ਬਾਈ, ਆਹ ਕੱਪੜੇ ਬੋਲਣਗੇ ਸਾਡੇ। ਹੱਥ ਮੈਂ ਦਿਖਾ ਨਹੀਂ ਸਕਦਾ, ਸੰਦ ਭਾਂਡਾ ਬਹੁਤ ਚੱਕਿਆ ਵੱਤ ਦੇ ਵਿੱਚ। ਆਹ ਦੇਖ ਲੈ ਬੈਟਰੀਆਂ ਵੀ। ਆ ਚੱਕ ਆਹ ਵੀ ਚੱਲ, ਉਧਰ ਨੂੰ ਚੱਲੀਏ ਆਪਾਂ, ਮਸ਼ੀਨ ਉਧਰ ਚੱਲੀਏ। ਹਾਂ, ਉਧਰ ਪੈਨੇ ਆਪਾਂ ਜਾ ਕੇ। ਤੈਂ ਨਹੀਂ ਪੈਣਾ।
ਕਿੱਥੇ ਆ, ਚਾਹ ਪੀ ਕੇ ਛੱਡਾਂ ਨੂੰ।
ਉਹ ਕੱਢ ਰਿਹਾ ਦੇ, ਦੋਏ ਕੱਢਣ ਲੱਗੇ ਵਾ ਦਾਣੇ ਹੁਣ, ਇੱਕ ਜੱਸਾ ਚ ਹੈ ਤੇ ਇੱਕ ਪਰ ਹੈ ਭਾਗਾ ਚ। ਸੋਨੀ ਬਾਈ ਤੇ ਮੈਂ ਹੁਣ ਅਸੀਂ ਚਾਹ, ਸਾਡੀ ਟੀ ਬ੍ਰੇਕ ਹੈ। ਟਾਈਮ ਹੋ ਗਿਆ, ਹਨੇਰਾ ਹੋ ਗਿਆ ਖਾਸਾ, ਪਰ ਅਸੀਂ ਟਾਈਮ ਨਹੀਂ ਦੱਸ ਸਕਦੇ ਕਿਉਂਕਿ ਸਖਤਾਈ ਬਹੁਤ ਹੈ।
ਹਾਂ, ਆਪਾਂ ਲਾਣੇਦਾਰੀ ਪਰ ਹੋਏ ਵਾਰ।
ਆਪਾਂ ਹੋਏ ਵਾ ਲਾਣੇਦਾਰੀ ਤੇ। ਲੀਵਰ ਵੀ ਕੱਟਿਆ ਲਿਓ, ਕੱਟਿਆ।
ਲੀਵਰ ਵੀ ਇਕੱਠੇ ਨੇ ਕੱਟਿਆ।
ਸਿੱਧਾ ਚੱਲ ਇੱਧਰ ਨੂੰ ਕਾਹਨੂੰ।
ਉਹ ਯਾਰ ਦੇਖੀ ਕਿਆ ਗੱਲ ਆ, ਚਾਹ ਦਾ ਘੁੱਟ ਪਿਲਾ ਦੂੰ ਮੈਨੂੰ, ਚੜ੍ਹਨ ਦੇ ਉੱਪਰ।
ਉਹ ਦੋ ਦੋ ਤਾਂ ਕਿੱਲੇ ਰਹਿ ਗਏ ਇਹਨਾਂ ਨੂੰ। ਭੈਣ ਚੋ ਕਿੱਡਾ ਕਿੱਡਾ ਲਾਣਾ ਯਾਰ।
ਫੌਜੀ ਨੂੰ ਫੋਨ ਲਾ ਕੇ ਦੇਗਾ ਭਾਈ। ਆਹੀ ਆ ਭਰਾ। ਜੇ ਮੈਂ ਰਾਤ ਲਾਉਣਾ ਨਾ, ਫਿਰ ਸਵੇਰੇ ਨਹੀਂ।